ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ Harwinder Kaur ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਪਿਛਲੇ ਕਲਾਸ ਦੇ ਵਿੱਚ ਅਸੀਂ ਗੁਰੂ ਰਾਮਦਾਸ ਜੀ ਬਾਰੇ ਬਿਲਕੁਲ ਡਿਟੇਲ ਦੇ ਵਿੱਚ ਪੜ੍ਹ ਚੁੱਕੇ ਹਾਂ, ਉਹਨਾਂ ਦੇ ਜਨਮ ਬਾਰੇ, ਜੋ ਵੀ ਉਹਨਾਂ ਨੇ ਕੰਮ ਕੀਤੇ ਸਿੱਖ ਧਰਮ ਦੇ ਵਿਕਾਸ ਲਈ। ਤਾਂ ਅੱਜ ਆਪਾਂ ਪੜ੍ਹਾਂਗੇ ਜੀ ਗੁਰੂ ਅਰਜਨ ਦੇਵ ਜੀ ਬਾਰੇ, ਜੋ ਕਿ ਆਪਣੇ ਪੰਜਵੇਂ ਗੁਰੂ ਹਨ, ਜੋ ਕਿ ਆਪਣੇ ਪੰਜਵੇਂ ਗੁਰੂ ਹਨ ਜੀ, ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ। ਤਾਂ ਸਟੂਡੈਂਟਸ, ਇਹਨਾਂ ਦੀ ਗੁਰਗੱਦੀ ਬਾਰੇ, ਇਹਨਾਂ ਦੇ ਜਨਮ ਬਾਰੇ, ਇਹਨਾਂ ਦੇ ਪਰਿਵਾਰ ਬਾਰੇ ਅੱਜ ਆਪਾਂ ਅੱਜ ਦੀ ਕਲਾਸ ਦੇ ਵਿੱਚ ਜਾਣਕਾਰੀ ਲਵਾਂਗੇ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਸਟੂਡੈਂਟ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਗੁਰੂ ਅਰਜਨ ਦੇਵ ਜੀ ਜੋ ਹੈ ਜੀ ਉਹ ਪੰਜਵੇਂ ਗੁਰੂ ਹਨ, ਠੀਕ ਹੈ ਜੀ। ਸਿੱਖਾਂ ਦੇ ਪੰਜਵੇਂ ਜੋ ਗੁਰੂ ਹਨ ਉਹ ਜੀ ਗੁਰੂ ਅਰਜਨ ਦੇਵ ਜੀ ਹਨ। ਇਹਨਾਂ ਦਾ ਜੋ ਜਨਮ ਹੋਇਆ ਜੀ, ਇਹਨਾਂ ਦਾ ਜਨਮ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਹੋਇਆ, ਜੋ ਕਿ ਤਰਨਤਾਰਨ ਦੇ ਵਿੱਚ ਹੈ। ਗੋਇੰਦਵਾਲ ਸਾਹਿਬ ਵਿਖੇ ਹੋਇਆ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੈ। ਇਹਨਾਂ ਦਾ ਜਨਮ ਹੋਇਆ ਜੀ ਫਿਫਟੀਨ ਅਪ੍ਰੈਲ ਫਿਫਟੀਨ ਸਿਕਸਟੀ ਥ੍ਰੀ ਦੇ ਵਿੱਚ ਗੋਇੰਦਵਾਲ ਸਾਹਿਬ ਵਿਖੇ, ਤਰਨਤਾਰਨ ਵਿੱਚ, ਠੀਕ ਹੈ ਜੀ। ਪਿਤਾ ਦਾ ਨਾਮ ਹੈ ਜੀ ਗੁਰੂ ਰਾਮਦਾਸ ਜੀ, ਜੋ ਕਿ ਸਿੱਖਾਂ ਦੇ ਚੌਥੇ ਗੁਰੂ ਸਨ। ਅਤੇ ਇਹਨਾਂ ਦੀ ਜੋ ਬਾਣੀ ਹੈ ਜੀ, ਉਹ ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਉਹ ਹੈ ਜੀ ਛੇ ਸੌ ਉਨਾਸੀ ਸ਼ਬਦ, ਸਿਕਸ ਸੈਵਨਟੀ ਨਾਈਨ ਸ਼ਬਦ, ਉਨੱਤੀ ਰਾਗ, ਠੀਕ ਹੈ ਜੀ। ਉਨੱਤੀ ਰਾਗਾਂ ਵਿੱਚ ਬਾਣੀ ਹੈ ਇਹਨਾਂ ਦੀ। ਇਹ ਉਨੱਤੀ ਔਰ ਤੀਹ ਕੋਈ ਵੀ ਪੇਪਰ ਦੇ ਵਿੱਚ ਆ ਜਾਂਦਾ ਹੈ, ਠੀਕ ਹੈ ਜੀ। ਅਤੇ ਅੱਠ ਵਾਰਾਂ ਦੀ ਰਚਨਾ ਕੀਤੀ ਹੋਈ ਹੈ ਜੀ ਇਹਨਾਂ ਨੇ, ਅੱਠ ਵਾਰਾਂ ਦੀ ਰਚਨਾ ਕੀਤੀ ਹੈ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਇਹ ਇਹਨਾਂ ਦੇ ਪਿਤਾ ਜੀ ਹਨ ਗੁਰੂ ਰਾਮਦਾਸ ਜੀ, ਠੀਕ ਹੈ ਜੀ। ਇਹਨਾਂ ਦੀ ਜੋ ਮਾਤਾ ਜੀ ਹੈ ਜੀ ਬੀਬੀ ਭਾਨੀ ਜੀ, ਠੀਕ ਹੈ ਜੀ। ਮਾਤਾ ਦਾ ਨਾਮ ਹੈ ਬੀਬੀ ਭਾਨੀ ਜੀ। ਅਤੇ ਇਹਨਾਂ ਨੂੰ ਗੁਰੂ ਬੇਟੀ, ਕਿਉਂਕਿ ਇਹਨਾਂ ਦੇ ਗੁਰੂ ਉਹਨਾਂ ਦੇ ਪਿਤਾ ਸੀ ਜੋ ਗੁਰੂ ਅਮਰਦਾਸ ਜੀ ਸੀ, ਗੁਰੂ ਪਤਨੀ ਕਿਉਂਕਿ ਪਤੀ ਗੁਰੂ ਰਾਮਦਾਸ ਜੀ ਸੀ, ਗੁਰੂ ਮਾਤਾ ਕਿਉਂਕਿ ਗੁਰੂ ਮਾਤ ਬੇਟੇ ਗੁਰੂ ਅਰਜਨ ਦੇਵ ਜੀ ਹਨ, ਅਤੇ ਗੁਰੂ ਦਾਦੀ ਮਾਤਾ ਕਿਉਂਕਿ ਅੱਗੇ ਵੀ ਇਹਨਾਂ ਦੇ ਜੋ ਪੋਤੇ ਹਨ, ਪੋਤਰੇ ਗੁਰੂ ਹਰਗੋਬਿੰਦ ਰਾਏ ਜੀ, ਉਹ ਵੀ ਛੇਵੇਂ ਗੁਰੂ ਬਣਨਗੇ। ਤਾਂ ਉਹ ਦਰਜਾ ਗੁਰੂ ਬੇਟੀ, ਗੁਰੂ ਪਤਨੀ, ਗੁਰੂ ਮਾਤਾ ਅਤੇ ਗੁਰੂ ਦਾਦੀ ਮਾਤਾ ਦਾ ਦਰਜਾ ਜੋ ਉਹਨਾਂ ਨੂੰ ਮਿਲਿਆ ਹੋਇਆ ਹੈ ਜੀ ਇਤਿਹਾਸ ਦੇ ਵਿੱਚ, ਠੀਕ ਹੈ ਜੀ। ਨੈਕਸਟ ਹੈ ਸਟੂਡੈਂਟਸ, ਇਹਨਾਂ ਦੀ ਜੋ ਪਤਨੀ ਦਾ ਨਾਮ ਹੈ ਜੀ ਮਾਤਾ ਗੰਗਾ ਜੀ ਹੈ। ਉਹ ਫਿਲੌਰ ਦੇ ਫਿਲੌਰ ਦੇ ਸ਼੍ਰੀ ਚੰਦ ਜੀ ਦੀ ਪੁੱਤ ਸੁਪੁੱਤਰੀ, ਪਿੰਡ ਮਿਆਊਂ ਵਿਖੇ ਜਲੰਧਰ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ ਸੀ ਜੀ ਮਾਤਾ ਗੰਗਾ ਜੀ ਨਾਲ, ਠੀਕ ਹੈ ਜੀ। ਤਾਂ ਇਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀ ਜੀ, ਜਿਨ੍ਹਾਂ ਦਾ ਨਾਮ ਹੈ ਹਰ ਗੋਬਿੰਦ ਰਾਏ ਜੀ, ਠੀਕ ਹੈ ਜੀ, ਜੋ ਕਿ ਹਰ ਗੋਬਿੰਦ ਹਰਗੋਬਿੰਦ ਸਿੰਘ ਜੀ ਜਿਹੜੇ ਆਪਣੇ ਬਣੇ ਸੀਗੇ, ਛੇਵੇਂ ਗੁਰੂ ਬਣੇ ਸੀ ਜੀ ਹਰਗੋਬਿੰਦ ਸਿੰਘ ਜੀ, ਠੀਕ ਹੈ ਜੀ। ਇਹ ਆਪਣੇ ਛੇਵੇਂ ਗੁਰੂ ਸੀ ਅਤੇ ਇਹਨਾਂ ਦਾ ਜਨਮ ਹੋਇਆ ਸੀ ਜੀ ਪੰਦਰਾਂ ਸੌ ਪਚਾਨਵੇਂ 'ਚ, ਮਤਲਬ ਫਿਫਟੀਨ ਨਾਈਨਟੀ ਫਾਈਵ ਦੇ ਵਿੱਚ ਛੇਵੇਂ ਗੁਰੂ ਜੀ ਦਾ ਜੋ ਜਨਮ ਹੋਇਆ ਸੀ, ਠੀਕ ਹੈ ਜੀ। ਅਤੇ ਗੁਰੂ ਅਰਜਨ ਦੇਵ ਜੀ ਦਾ ਜੋ ਗੁਰਗੱਦੀ ਕਾਲ ਹੈ ਜੀ, ਉਹ ਹੈਗਾ ਜੀ ਇੱਕ ਸਤੰਬਰ ਫਿਫਟੀਨ ਏਟੀ ਵਨ, ਮਤਲਬ ਕਿ ਪੰਦਰਾਂ ਸੌ ਇਕਿਆਸੀ ਤੋਂ ਤੀਹ ਜਨਵਰੀ, ਸੋਰੀ ਤੀਹ ਮਈ ਜੀ, ਤੀਹ ਮਈ ਸੋਲਾਂ ਸੌ ਛੇ, ਮਤਲਬ ਕਿ ਸਿਕਸਟੀਨ ਜ਼ੀਰੋ ਸਿਕਸ ਵਿੱਚ ਤੱਕ ਸੀ। ਅਤੇ ਇਹਨਾਂ ਨੂੰ ਸ਼ ਪਹਿਲੇ ਸ਼ਹੀਦ ਅਤੇ ਸ਼ਹੀ ਸ਼ਹੀਦਾਂ ਦੇ ਸਰਤਾਜ ਵੀ ਕਿਹਾ ਜਾਂਦਾ ਹੈ, ਠੀਕ ਹੈ ਜੀ। ਗੁਰੂ ਅਰਜਨ ਦੇਵ ਜੀ ਨੂੰ ਪਹਿਲੇ ਸ਼ਹੀਦ ਅਤੇ ਸ਼ਹੀਦਾਂ ਦੇ ਸਰਤਾਜ ਵੀ ਕਿਹਾ ਜਾਂਦਾ ਹੈ, ਠੀਕ ਹੈ ਜੀ। ਅੱਗੇ ਆਪਾਂ ਜਾਣਾਂਗੇ ਕਿ ਇਹਨਾਂ ਦੀ ਸ਼ਹੀਦੀ ਕਿਵੇਂ ਹੋਈ, ਕੀ ਕਾਰਨ ਸੀ, ਉਹ ਸਭ ਆਪਾਂ ਅੱਗੇ ਵੀਡੀਓ ਦੇ ਵਿੱਚ ਵਿਸਤਾਰ ਨਾਲ ਕਰਾਂਗੇ ਸਟੂਡੈਂਟਸ। ਅਤੇ ਇਹਨਾਂ ਦੀ ਜੋ ਸ਼ਹੀਦੀ ਹੋਈ ਸੀ ਜੀ, ਉਹ ਤੀਹ ਮਈ ਨੂੰ ਹੋਈ ਸੀ, ਸੋਲਾਂ ਸੌ ਛੇ ਈਸਵੀ ਵਿੱਚ ਲਾਹੌਰ ਵਿਖੇ ਹੋਈ ਸੀ, ਠੀਕ ਹੈ ਜੀ। ਤਾਂ ਇਹ ਆਪਾਂ ਜੋ ਪੜ੍ਹਿਆ, ਇਹ ਹੁਣ ਇਹ ਗੁਰੂ ਅਰਜਨ ਦੇਵ ਜੀ ਬਾਰੇ ਜੋ ਡਿਟੇਲ ਆਪਾਂ ਪੜ੍ਹੀ ਹੈ। ਤਾਂ ਸਟੂਡੈਂਟਸ, ਇੱਕ ਵਾਰੀ ਆਪਾਂ ਰਿਵਿਊ ਕਰ ਲੈਂਦੇ ਹਾਂ ਜੀ। ਇਹਨਾਂ ਦਾ ਜਨਮ ਹੋਇਆ ਸੀਗਾ ਜੀ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ, ਜੋ ਕਿ ਤਰਨ ਤਾਰਨ ਵਿੱਚ ਹੈ, ਉੱਥੇ ਹੋਇਆ। ਇਹਨਾਂ ਦੇ ਪਿਤਾ ਜੀ ਹੈ ਜੀ ਗੁਰੂ ਰਾਮਦਾਸ ਜੀ, ਮਾਤਾ ਬੀਬੀ ਭਾਨੀ ਜੀ ਹੈ। ਪਤਨੀ ਦਾ ਨਾਮ ਹੈ ਮਾਤਾ ਗੰਗਾ ਜੀ, ਫਿਲੌਰ ਦੇ ਰਹਿਣ ਵਾਲੇ ਹੈ ਸੀਗੇ, ਠੀਕ ਹੈ ਜੀ। ਉਹ ਜਲੰਧਰ ਜ਼ਿਲ੍ਹਾ ਹੈ ਫਿਲੌਰ ਦਾ। ਪਿਤਾ ਹਰ ਗੋ ਸੋਰੀ ਜੀ, ਪੁੱਤਰ ਹਰਗੋਬਿੰਦ ਸਾਹਿਬ ਜੀ, ਠੀਕ ਹੈ ਜੀ, ਜੋ ਛੇਵੇਂ ਪਾਤਸ਼ਾਹੀ ਬਣੇ ਅੱਗੇ ਜਾ ਕੇ। ਗੁਰਗੱਦੀ ਕਾਲ ਇਹਨਾਂ ਦਾ ਰਿਹਾ ਹੈ ਜੀ ਪੰਦਰਾਂ ਸੌ ਇਕਿਆਸੀ ਤੋਂ ਸੋਲਾਂ ਸੌ ਛੇ ਈਸਵੀ ਤੱਕ, ਠੀਕ ਹੈ ਸਟੂਡੈਂਟ। ਤੇ student, thank you so much ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and subscribe ਜ਼ਰੂਰ ਕਰਿਓ ਸਟੂਡੈਂਟਸ। ਔਰ ਆਪਣੇ ਜੋ ਵੀ ਫਰੈਂਡਸ ਹੈ, ਜੋ ਵੀ ਲੇਬਰ ਇੰਸਪੈਕਟਰ ਵੀਡੀਓ ਦੀ ਤਿਆਰੀ ਕਰ ਰਹੇ, ਕਿਸੇ ਵੀ ਕਲਰਕ ਦੇ ਪੇਪਰ ਦੀ ਤਿਆਰੀ ਕਰ ਰਹੇ ਆ, ਠੀਕ ਹੈ ਜੀ, ਕੋਈ ਵੀ ਪੀ ਟ੍ਰਿਪਲ ਐਸ ਬੀ ਦੇ ਪੇਪਰ ਦੀ ਤਿਆਰੀ ਕਰ ਰਹੇ ਆ ਅਤੇ ਜਿਨ੍ਹਾਂ ਨੂੰ ਪੰਜਾਬ ਜੀਕੇ ਦਾ ਸਬਜੈਕਟ ਹੈ ਉਹਨਾਂ ਦੇ ਸਿਲੇਬਸ ਦੇ ਵਿੱਚ, ਤਾਂ ਪਲੀਜ਼ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। Thank you so much.